ਖਬਰ ਗਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਨੌਜਵਾਨਾਂ ਦੀ ਦੋ ਟੜੀਆਂ ਦੇ ਵਿਚਕਾਰ ਲੜਾਈ ਹੋਣ ਦੌਰਾਨ ਦੋਨਾਂ ਪਾਸਿਓਂ ਗੋਲੀਆਂ ਚੱਲੀਆਂ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੀ ਜ਼ਖਮੀ ਹੋ ਗਏ ਗਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਵਿੱਚ ਬੀਤੀ ਸ਼ਾਮ ਇੱਕ ਹੀ ਪਿੰਡ ਦੇ ਨੌਜਵਾਨਾਂ ਦੇ ਦੋ ਟੜੇ ਆਪਸ ਵਿੱਚ ਪਿੜ ਗਏ ਅਤੇ ਇੱਕ ਦੂਜੇ ਤੇ ਅਨਿਵਾਗ ਗੋਲੀਆਂ ਚਲਾਤੀਆਂ ਉੱਥੇ ਹੀ ਨੌਜਵਾਨਾਂ ਨੂੰ ਸਮਝਾਉਣ ਲਈ ਆਏ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਦੀ ਵੀ ਕਾਰ ਤੇਜ਼ ਧਾਰ ਹਥਿਆਰਾਂ ਨਾਲ ਇੱਕ ਗੁੱਟ ਵੱਲੋਂ ਹਮਲਾ ਕਰਕੇ ਤੋੜ ਦਿੱਤੀ ਗਈ। ਇਸ ਘਟਨਾ ਵਿੱਚ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਣੇ ਦੋਵੇਂ ਧੜਿਆਂ ਦੇ ਚਾਰ ਲੋਕ ਜ਼ਖਮੀ ਹੋਏ ਹਨ। ਜਿਨ੍ਹਾਂ ਨੂੰ ਔਲਾਦ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਘਟਨਾ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦਾਖਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਜਤਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਕੁਝ ਨੌਜਵਾਨਾਂ ਨੂੰ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਣ ਦਾ ਪਤਾ ਉਹਨਾਂ ਨੂੰ ਲੱਗਿਆ ਤਾਂ ਉਹ ਝਗੜਾ ਸੁਲਝਾਉਣ ਲਈ ਪਿੰਡ ਗਏ ਉੱਥੇ ਮੌਜੂਦ ਦੋਨੋਂ ਕੁੱਟਾਂ ਦੇ ਵਿੱਚ ਤੇਜ਼ ਹਥਿਆਰਾਂ ਨਾਲ ਉਹਨਾਂ ਦੀ ਕਾਰ ਤੇ ਵੀ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਜ਼ਖਮੀਤ ਕਰ ਦਿੱਤਾ ਗਿਆ ਕਾਰ ਦੀ ਪੰਨ ਤੋੜ ਵੀ ਕੀਤੀ ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਉਸਦੇ ਦੋਸਤਾਂ ਨੇ ਉਸ ਦੀ ਜਾਨ ਬਚਾਈ ਅਤੇ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਦੂਸਰੇ ਪਾਸੇ ਦੂਸਰੇ ਧੜੇ ਦੇ ਨੌਜਵਾਨ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦੀ ਇਸੇ ਪਿੰਡ ਦੇ ਕੁਝ ਨੌਜਵਾਨਾਂ ਨਾਲ ਲੜਾਈ ਹੋ ਗਈ ਸੀ ਕਿਉਂਕਿ ਉਹ ਸੋਸ਼ਲ ਮੀਡੀਆ ਤੇ ਸਰਕਾਰ ਅਤੇ ਨਸ਼ਿਆਂ ਦੇ ਵਿਰੋਧ ਵਿੱਚ ਵੀਡੀਓ ਪੋਸਟ ਕਰਦਾ ਰਹਿੰਦਾ ਹੈ ਜਿਸ ਕਾਰਨ ਪਿੰਡ ਦੇ ਆਮ ਆਦਮੀ ਪਾਰਟੀ ਦੇ ਨੌਜਵਾਨਾਂ ਨੇ ਪਹਿਲਾਂ ਉਸ ਨੂੰ ਵੀਡੀਓ ਡਿਲੀਟ ਕਰਨ ਲਈ ਕਿਹਾ ਅਤੇ ਬਾਅਦ ਵਿੱਚ ਧਮਕੀ ਦਿੱਤੀ ਜਿਸ ਕਾਰਨ ਇਹ ਲੜਾਈ ਹੋਈ ਹੈ ਉਹਦੇ ਸਾਥੀਆਂ ਤੇ ਸਿੱਧੀ ਗੋਲਾਬਾਰੀ ਕੀਤੀ ਗਈ ਲੜਾਈ ਦੌਰਾਨ ਉਸ ਦੇ ਤਾਇਆ ਦੇ ਦੋ ਲੜਕੇ ਮੰਗਲ ਸਿੰਘ ਅਤੇ ਭਾਦਰ ਸਿੰਘ ਜ਼ਖਮੀ ਹੋਏ ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇਸ ਘਟਨਾ ਸੰਬੰਧੀ ਥਾਣਾ ਕਲਾਂ ਨੌਰ ਦੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਘਟਨਾ ਦੀ ਸੂਚਨਾ ਮਿਲਦਿਆਂ ਹੀ ਘਟਨਾ ਵਾਲੀ ਥਾਂ ਤੇ ਜਾ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਦੋਨਾਂ ਧੜਿਆਂ ਦੇ ਚਾਰੋਂ ਨੌਜਵਾਨ ਜ਼ਖਮੀ ਜੋ ਹੋਏ ਹਨ ਇਲਾਜ ਲਈ ਸਿਵਲ ਹਸਪਤਾਲ ਵੇਖੇ ਭਰਤੀ ਕਰਾਇਆ ਗਿਆ ਹੈ ਵਾਇਰਲ ਹੋ ਰਹੀ ਵੀਡੀਓ ਦੇ ਆਧਾਰ ਤੇ ਪਤਾ ਲਗਾਇਆ ਜਾ ਰਿਹਾ ਕਿ ਪਹਿਲਾਂ ਗੋਲੀਬਾਰੀ ਕਿਸ ਨੇ ਕੀਤੀ ਉਹਨਾਂ ਦੱਸਿਆ ਕਿ ਇਸ ਘਟਨਾ ਤੇ ਵਿੱਚ 4 ਤੋਂ 5 ਰਾਉਂਡ ਫਾਇਰ ਕੀਤੇ ਗਏ ਦੋਵਾਂ ਧੜਿਆਂ ਦੇ ਜ਼ਖਮੀਆਂ ਦੇ ਬਿਆਨ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੁਸੀਂ ਵੀ ਦੇਖੋ ਇਹ ਤਸਵੀਰਾਂ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਤੁਸੀਂ ਵੀ ਦੇਖੋ ਇਹ ਤਸਵੀਰਾਂ ਕਿਵੇਂ ਇੱਕ ਦੂਸਰੇ ਤੇ ਦੋਨਾਂ ਧੜਿਆਂ ਵੱਲੋਂ આરોਪ ਲਗਾਏ ਜਾ ਰਹੇ ਹਨ ਏਐਮਟੀਵੀ ਲਾਈਵ 24 ਕਿਸੇ ਤਰ੍ਹਾਂ ਦੇ આરોਪਾਂ ਦੀ ਪੁਸ਼ਟੀ ਨਹੀਂ ਕਰਦਾ ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਆ ਜੀ ਇਹ ਮਤਲਬ ਸ਼ਰਾਰਤੀ ਲੋਕ ਨੇ ਅਕਸਰ ਲੋਕਾਂ ਦੇ ਨਾਲ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ ਤੇ ਕੱਲ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਕਿ ਐਂ ਕਰਦੇ ਆਂਗੇ ਜੂੰ ਕਰਦੇ ਆਂਗੇ ਠੀਕ ਆ ਜੀ ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ ਤੇ ਮੈਂ ਪਿੰਡ ਦਾ ਮੋਢੀ ਬਰ ਹੋਣ ਦੇ ਨਾਤੇ ਮੈਂ ਇਸੇ ਰੱਲ ਗਿਆ ਗੱਡੀ ਲੈ ਕੇ ਆਪਣੀ ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੀ ਚ ਚਲੋ ਕੁਝ ਨਹੀਂ ਰੱਖਿਆ ਹਣਾ ਮੈਂ ਸਮਝਾ ਇਹਨਾਂ ਨੇ ਮੇਰੀ ਗੱਡੀ ਹਾਂਡਾ ਸਿਟੀ ਸਾਰੀ ਵੱਢਤੀ ਇਹਨਾਂ ਨੇ ਤੇ ਟੋਟਲ ਐਸ ਮਤਲਬ ਕਰਤੀ 198 ਗੱਡੀ ਐ ਐਸਾ ਜੂ ਸਾਹਿਬ ਇੱਥੇ ਆਏ ਨੂੰ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਅਹੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ ਪਿੰਡ ਦੇ ਬੰਦੇ ਪਿੰਡ ਦੇ ਬੰਦੇ ਨੇ ਜਿਹੜੇ ਮਤਲਬ ਸਾਡੇ ਚਲੋ ਦੂਸਰੀ ਧਿਰ ਮਤਲਬ ਇਕੱਠੀ ਹੋਈ ਸੀਗੇ ਉਹਨਾਂ ਨੇ ਆਣ ਕੇ ਮੇਰੀ ਜਾਨ ਬਚਾਈ ਮੈਨੂੰ ਉਥੋਂ ਕੱਢਿਆ ਇਹਨਾਂ ਨੇ ਬਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸੀਏ ਨਾ ਐਵੇਂ ਹੀ ਬੱਸ ਬਾਜੀ ਰੱਜ ਲੈਂਦੇ ਆ ਗੋਲੀਆਂ ਦੇ ਨਾਲ ਇੰਨੀ ਦੀ ਛਕਣਾ ਸੁਰਤਾਂ ਵੇਖੋ ਗੋਲੀਆਂ ਨਾਲ ਰੱਜ ਲੈਣਾ ਰੱਜ ਕੇ ਜਿੰਨੂੰ ਜੀ ਕਰਦਾ ਏ ਧਮਕੀਆਂ ਦੇ ਦਿੰਦੇ ਆ ਫਿਰ ਲੋਕ ਸਾਹ ਜਿਹੜੇ ਰੋਟੀ ਖਾਂਦੇ ਆ ਭਾਜੀ ਉਹ ਲੜਾਈ ਤੋਂ ਬਰੇਜ ਕਰਦੇ ਆ ਗੁੰਡਾ ਟੈਬ ਵੀ ਜੀ ਬਿਲਕੁਲ ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ ਕਿੰਨਾ ਵਾਰੀ ਪਤਾ ਕਰ ਸਕਦੇ ਹੋ ਸਾਡੇ ਵਾਰੀ ਪਤਾ ਕਰ ਸਕਦੇ ਪਿੰਡ ਚੋਂ ਨਹੀਂ ਲਾ ਕੇ ਜੋ ਪਤਾ ਕਰੋ ਸਾਡੇ ਬਾਰੇ ਠੀਕ ਹੈ ਨਾ ਮੋਟਰ ਹੈਗਾ ਕੀ ਹੋ ਜਾਂਦਾ ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਪਿੰਡ ਦੇ ਜੋ ਮਤਲਬ ਕੰਮ ਤੋਂ ਲਿਆ ਸਾਰੇ ਅਸੀਂ ਦੇਖਦੇ ਆਂ ਲੋਕਾਂ ਦੇ ਕੋਲ ਖਾਣ ਤੋਂ ਵੀ ਪ੍ਰਵਾਇਡ ਕਰਦੇ ਆਂ ਇਹ ਬਾਡੀ ਇਹ ਪਾਲਟੀ ਕੀ ਦੱਸਾਂ ਜੀ ਤੁਹਾਨੂੰ ਮੈਂ ਦੱਸਿਆ ਬਾਰ-ਬਾਰ ਇਹੋ ਗੱਲ ਦੱਸ ਰਿਹਾ ਵੀ ਸ਼ਰਾਰਤੀ ਅੰਸਰ ਨੇ ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਵਸਿਆ ਤੇਰੀ ਪਹਿਲੀ ਵਾਰੀ ਕਿੱਦੀ ਹੋ ਕਿਨੇ ਕਿੱਦੀ ਪਹਿਲਾਂ ਜਦੋਂ ਮੈਂ ਗਿਆ ਜੀ ਹਵਾਈ ਫੇਅਰ ਹੋਏ ਨੇ ਠੀਕ ਹੈ ਜੀ ਨੇਰਾ ਸੀਗਾ ਅਗਲੇ ਪਾਸੇ ਵੀ ਮੇਰੇ ਕੋਲ 15 ਤੋਂ 20 ਬੰਦੇ ਦਾਤਰ ਲੈ ਕੇ ਖਲੋਤੇ ਸੀਗੇ ਇਹਨਾਂ ਨੇ ਹਵਾਈ ਫੇਅਰ ਕੀਤੇ ਦੋ ਨੰਬਰ ਦੇ ਅਸਲੇ ਨਾਲ ਕੀਤੇ ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨਹੀਂ ਆ ਇਹਨਾਂ ਨੂੰ ਵੀ ਰੋਕਿਆ ਵਾ ਇਹ ਮੁੜੇ ਨਹੀਂ ਗਏਗਾ ਇਹ ਤਾਂ ਬਾਅਦ ਫਿਰ ਦੇਖੋ ਜਦੋਂ ਮੈਂ ਇੰਨਾ ਕਰਕੇ ਗਿਆ ਵੀ ਨਹੀਂ ਲੜਨਾ ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ ਗੱਡੀ ਵੱਟਦੀ ਮੇਰੀ ਸਾਰੀ ਵਿੱਚ ਮੈਨੂੰ ਇਹ ਨਾ ਜਾ ਕੇ ਕੱਢ ਦੇ ਤੇ ਮੇਰਾ ਮੇਰਾ ਕਤਲ ਕਰ ਦੇਣਾ ਹੈ ਮੇਰਾ ਨਾਮ ਮਨਪ੍ਰੀਤ ਸਿੰਘ ਆ ਪਿੰਡ ਡੇੜੀਵਾਲ ਕਰਨ ਤੇ ਜ਼ਿਲ੍ਹਾ ਗਰਦਾਸਪੁਰ ਆ ਤੇ ਆ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ ਸਨੋ ਭਲਵੰਤ ਸਿੰਘ ਤੇ ਇਹ ਵੀ ਡੇੜੀਵਾਲ ਦੇ ਵਸਨੀਕ ਨੇ ਤੇ ਇਹ ਬਾਕੀ ਸਾਰੇ ਆਪਣੇ ਇਹ ਬਹਾਦਰ ਸਿੰਘ ਸਨੋ ਭਲਵੰਤ ਸਿੰਘ ਇਹ ਮੇਰੇ ਤਾਇਆ ਜੀ ਦਾ ਮੁੰਡਾ ਏ ਠੀਕ ਆ ਕੋਈ ਤੇ ਇੰਨਾ ਨਾ ਇਦਾਂ ਆ ਕਿ ਡੇਰੀਵਾਲ ਦੇ ਵਿੱਚ ਨੀਕ ਜਤਿੰਦਰ ਸਿੰਘ son of ਹਰਜਿੰਦਰ son of ਜਰਨੈਲ ਸਿੰਘ ਜਤਿੰਦਰ ਸਿੰਘ son of ਜਰਨੈਲ ਸਿੰਘ ਇਹਨਾਂ ਨੇ ਸ਼ਰੀਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ ਬਾਜੀ ਹੁਣੀ ਤੁਹਾਨੂੰ ਦਿਖਾ ਦੇਣਗੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਫਾਦਰ ਨੇ ਠੀਕ ਹੈ ਜੀ ਤੇ ਉਹਨਾਂ ਨੂੰ ਉਹਨਾਂ ਨੇ ਸਿੱਧੀ ਗੁੰਡਾ ਗੁੰਡਾਗਰਦੀ ਕੀਤੀ ਸ਼ਰੀਆਮ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਤੇ ਇਦਾਂ ਹੈ ਕਿ ਇਹਨਾਂ ਨੇ ਤਾਂ ਕੀਤੀ ਆ ਕਿ ਇਹਨਾਂ ਦਾ ਜੋਰ ਆ ਆਮ ਆਰਮੀ ਦੀ ਸ਼ਹਿ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾ ਕਰਦੀ ਕਿਉਂਕਿ ਇਹ ਗਲਤ ਕੰਮ ਕਰਦੇ ਨੇ ਜਵਾਨੀ ਨੂੰ ਭੜਕਾਉਂਦੇ ਨੇ ਠੀਕ ਹੈ ਜੀ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਨੇ ਆ ਵੀਡੀਓ ਪਾਉਣੇ ਜੇ ਕਿ ਭਗਵੰਤ ਮਾਨ ਦੇ ਖਿਲਾਫ ਮਤਲਬ ਕੇਹ ਦੇ ਖਿਲਾਫ ਪਾ ਦਿੱਤੀ ਤੇ ਇਹਨੇ ਕਹਿੰਨਾ ਵੀ ਡਿਲੀਟ ਕਰ ਕਿਉਂ ਪਾਈ ਜੇ ਕਮੈਂਟ ਕਰਦਾ ਕਹਿੰਦਾ ਡਿਲੀਟ ਕਰ ਕਿਉਂ ਪਾਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਤੁਸੀਂ ਦੇਖ ਸਕਦੇ ਹੋ ਅਹੀਂ ਪੰਜਾਬ ਦੀ ਗੱਲ ਕਰਦਾ ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ ਤੇ ਉਹ ਮੈਨੂੰ ਕਹਿੰਦਾ ਸੀ ਬਾਰ-ਬਾਰ ਕਿ ਕੱਟ ਕਿਉਂ ਭਾਈ ਸਾਡੇ ਅੱਡੇ 'ਚ ਚੱਲੀਆਂ ਗੋਲੀਆਂ ਨਰਾਂ ਵਾਲੀ ਇਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ ਰੋਟੀ ਮੰਗਦੇ ਸੀ ਉਹ ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਸੀ ਕੱਟ ਦੇ ਤੇ ਹੁਣ ਇਹ ਇਦਾਂ ਵੀਡੀਓ ਤਾਂ ਗੱਲ ਵਧੀ ਹੈ ਤੇ ਇਹਨਾਂ ਨੇ ਆ ਕੇ ਛੜੀਆਂ 'ਚ ਗੋਲੀਆਂ ਮਾਰੀਆਂ ਸ਼ਾਇਦ ਅਹੀਂ ਰੋੜਾ ਹੋਈ ਇਹਨਾਂ ਦੇ ਪੈਰਾਂ ਦਾ ਕਿਦਾਂ ਕੁਝ ਵੀ ਤੀ ਦੇ ਉਹ ਤੇ ਹੁਣ ਤੁਸੀਂ ਦੱਸੋਗੇ ਇਹਨਾਂ ਨੂੰ ਕੋਈ ਰੰਜਿਸ਼ ਨਹੀਂ ਸੀ ਜੀ ਇਹਨਾਂ ਨੇ ਬਸ ਇਹੀ ਗੱਲ ਚੁੱਪਦੀ ਹੈ ਕਿ ਇਹ ਵੀਡੀਓ ਪਾਉਂਦਾ ਜਾਂ ਕਿਦਾਂ ਪੁਲਿਸ ਨੇ ਪੁਲਿਸ ਨੇ ਦੇਖਣ ਦੇ ਨਾ ਬਟੋ ਨੀ ਬਿਆਨ ਨਹੀਂ ਲਿਆ ਜੀ ਨਹੀਂ ਬਿਆਨ ਲਿਆ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਹਾਂਜੀ ਪਹੁੰਚੀ ਆ ਪੁਲਿਸ ਪਹੁੰਚੀ ਨਾਂ ਨੂੰ ਲਿਖਿਆ ਨੇ ਪੂਰੇ ਨਹੀਂ ਲਿਖਿਆ ਵੀ ਕਹਿੰਦੇ ਲਿਖਾਂਗੇ ਤੇ ਸੁਣਵਾਈ ਨਹੀਂ ਹੋ ਰਹੀ ਉਹ ਮਾਮਲਾ ਰਾਤ ਪਤਾ ਲਗਾ ਸਾਨੂੰ ਸੁਣਨਾ ਮਿਲੀ ਸੀ ਵੀ ਪਿੰਡ ਡੇਰੀਵਾਲ ਕਿਰਨ ਦੋ ਪਾਰਟੀਆਂ ਦਾ ਝਗੜਾ ਆਇਆ ਤੇ ਅਸੀਂ ਰਾਤ ਉੱਤੇ ਪਹੁੰਚੇ ਸੀ ਤੇ ਜਿੱਥੇ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੌਂਡਾ ਉਹ ਕਾਫੀ ਨੁਸਾਨੀ ਹੋਈ ਖੜੀ ਸੀ ਤੇ ਉਹਦਾ ਕਵਨ ਸਾਨ ਕੀਤਾ ਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕ੍ਰਾਈਮ ਦਾ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਿਵਰ ਹਸਪਤਲ ਦੇ ਆਪਾ ਦਾਖਲ ਨੇ ਫਿਰ ਅਸੀਂ ਮੈਕਦਾਪੁਰ ਆਇਆ ਇੱਥੇ ਇੱਕ ਪਾਰਟੀ ਵੱਲੋਂ ਮੰਗਲ ਸਿੰਘ ਵਾਸੀ ਡੇਰੀ ਕਰਨ ਤੇ ਦੂਜੇ ਪਾਸੇ ਤੋਂ ਜਤਿੰਦਰ ਸਿੰਘ ਹੈਪੀ ਡੇਰੀ ਕਰਨ ਦੋਵੇਂ ਦਾਖਲ ਨੇ ਤੇ ਡਾਟਸਰ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਕਟਿਆ ਹੈ ਮੇਰਾ ਕਟਿਆ ਉਹ ਲੈ ਕੇ ਤੇ ਜਿਹੜੀ ਕਾਰਵਾਈ ਬੰਦੀ ਆ ਉਹ ਆਪਾਂ ਕਰ ਰਹੇ ਆਂ ਗੋੜੀ ਹੀ ਪਤਾ ਲੱਗਾ ਵੀ ਇਹ ਵਾਈਫਾਇਰ ਹੋ ਜਾਂ ਤੇ ਤੇ ਤਪੀਦ ਨਾਲ ਵੇਖਦੇ ਹਾਂ ਹੁਣ ਕਿੰਨੇ ਚਲਾਈਏ ਜੀ